ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਦੀ ਹੈ। ਅੱਜ ਬਾਈ ਦਾ ਇੱਕ ਐਨੀਮਲ ਸੇਲ ਹੈ, ਤੋਕੜ-ਗੱਬਣ ਮੱਝ। ਇਹਦੀ ਪੂਰੀ ਜਾਣਕਾਰੀ ਮੈਂ ਹੀ ਤੁਹਾਨੂੰ ਦੇਵਾਂਗਾ। ਤੀਜੇ ਸੂਏ ਵਾਸਤੇ 5 ਮਹੀਨਿਆਂ ਦੀ ਗੱਭਣ ਹੈ ਤੇ 4 ਕਿਲੋ ਦੋ ਟਾਈਮ ਦਾ ਦੁੱਧ ਹੈ, ਟੀਕੇ ਤੇ ਮਿਲਦੀ ਹੈ ਬਾਈ ਦੇ ਦੱਸਣ ਅਨੁਸਾਰ। ਤੇ ਜੇ ਕੋਈ ਵੀਰ ਆਪਦੀ ਚੈੱਕ ਕਰਵਾਉਣੀ ਚਾਹੁੰਦਾ ਹੋਵੇ ਤਾਂ ਚੈੱਕ ਵੀ ਕਰਵਾ ਸਕਦਾ ਹੈ ਤੇ ਆਪਦੀ ਚਵਾਈ ਦੋ ਟਾਈਮ ਤਿੰਨ ਟਾਈਮ ਕਰ ਸਕਦਾ ਹੈ। ਤੋਰ ਕੇ ਦਿਖਾ ਦਿਓ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ, ਜਿਹੜੇ ਵੀਰ ਨੇ ਕਨੈਕਟ ਕਰਨਾ ਹੋਵੇ ਕਰ ਸਕਦਾ ਹੈ। ਦੇਖ ਸਕਦੇ ਹੋ ਸੋਹਣੇ ਮੂੰਹ ਮੱਥੇ ਦੀ। ਸੱਜਰ ਨੇ ਬਾਈ ਕਿੰਨਾ ਦੁੱਧ ਦਿੱਤਾ ਇਹਨੇ?
ਸੱਜਰ 12 ਕਿਲੋ ਦੁੱਧ ਸੀਗਾ।
ਠੀਕ ਹੈ, ਸੱਜਰ ਦੇ ਥੱਲੇ 12 ਕਿਲੋ ਦੁੱਧ ਸੀਗਾ ਜੀ। ਪੰਜ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ ਲੱਗਿਆ ਵਾ ਜੀ। ਹੈਵੀ weight ਦੀ ਝੋਟੀ, ਸੋਹਣਾ ਮੂੰਹ ਮੱਥਾ ਜੀ। ਤੇ ਬਾਈ ਜੀ ਡਿਮਾਂਡ 55,000 ਰੁਪਈਆ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ, ਜਿਹੜੇ ਵੀਰ ਨੇ ਕਨੈਕਟ ਕਰਨਾ ਹੈ ਕਰ ਸਕਦਾ ਹੈ। ਇੱਕ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਦਬਾ ਲਓ ਤਾਂ ਜੋ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।